Anandpur Sahib ਦੀ ਥਾਂ ਤੇ ਚੰਡੀਗੜ੍ਹ ਦੇ ਵਿੱਚ ਹੀ ਵਿਧਾਨ ਸਭਾ ਸੈਸ਼ਨ ਸੱਦਣ ਦੀ ਮੰਗ ਕੀਤੀ ਗਈ ਹੈ। ਕਾਂਗਰਸ ਆਗੂ ਨੇ Tripat Rajinder Bajwa, ਜਿਨ੍ਹਾਂ ਦੇ ਵੱਲੋਂ ਸੀਐਮ ਨੂੰ ਚਿੱਠੀ ਲਿਖੀ ਗਈ ਹੈ। ਸੈਸ਼ਨ ਪੰਜਾਬ ਵਿਧਾਨ ਸਭਾ ਕੰਪਲੈਕਸ ਦੇ ਵਿੱਚ ਹੀ ਬੁਲਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਸ਼ਹੀਦੀ ਸਮਾਗਮਾਂ ਦੇ ਮੌਕੇ Anandpur Sahib ਦੇ ਵਿੱਚ ਸੰਗਤ ਦਾ ਉਹਨਾਂ ਕਿਹਾ ਹੈ ਕਿ ਭਾਰੀ ਇਕੱਠ ਹੋਏਗਾ, ਵਿਧਾਇਕਾਂ, ਅਫਸਰਾਂ ਤੇ ਮੀਡੀਆ ਨੂੰ ਦਿੱਕਤਾਂ ਆ ਸਕਦੀਆਂ ਨੇ, ਪੁਲਿਸ ਪ੍ਰਸ਼ਾਸਨ ਤੇ ਵੀ ਦਬਾਅ ਬਣੇਗਾ। Tripat Rajinder Bajwa ਨੇ ਕਿਹਾ ਸੈਸ਼ਨ ਤੇ ਕਰੋੜਾਂ ਰੁਪਏ ਦਾ ਵਾਧੂ ਖਰਚਾ ਵੀ ਆਏਗਾ ਔਰ ਇਹ ਪੈਸਾ ਸੰਗਤ ਦੇ ਲਈ ਪ੍ਰਬੰਧਾਂ ਤੇ ਖਰਚ ਕੀਤਾ ਜਾ ਸਕਦਾ ਹੈ। ਸੈਸ਼ਨ ਕਿਸੇ ਹੋਰ ਥਾਂ ਤੇ ਕਰਵਾਏ ਜਾਣ ਦੀ ਰਵਾਇਤ ਨਹੀਂ ਹੈ। ਤਾਂ Tripat Rajinder Bajwa ਜਿਹੜੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ, ਸੁਝਾਅ ਵੀ ਕੁਝ ਸਰਕਾਰ ਨੂੰ ਦਿੱਤੇ ਗਏ ਨੇ। ਉਹਨਾਂ ਨੇ ਇਹ ਮੰਗ ਵੀ ਚੁੱਕੀ ਹੈ ਕਿ ਸੈਸ਼ਨ ਜਿਹੜਾ ਹੈ ਉਹ Anandpur Sahib ਦੀ ਥਾਂ ਤੇ ਜਿਹੜਾ ਹੈ ਕਿਤੇ ਹੋਰ ਜਿਹੜਾ ਜੇਕਰ ਸੱਦਿਆ ਜਾ ਰਿਹਾ ਤਾਂ ਇਸ ਦੀ ਰਵਾਇਤ ਨਹੀਂ ਹੈ, ਤਾਂ ਚੰਡੀਗੜ੍ਹ ਦੇ ਵਿੱਚ ਹੀ ਬੁਲਾਇਆ ਜਾ ਸਕਦਾ ਹੈ। ਜਿਹੜਾ ਪੈਸਾ ਹੈ ਉਹ ਵੀ ਬਚਿਆ ਬਚ ਜਾਏਗਾ ਔਰ ਨਾਲ ਹੀ ਦੂਸਰੇ ਪਾਸੇ ਜਿਹੜੀਆਂ ਖੱਜਲ ਖੁਆਰੀਆਂ, ਜਿਹੜੀਆਂ ਸਮੱਸਿਆਵਾਂ ਨੇ ਉਹ ਆਉਣਗੀਆਂ, ਪੁਲਿਸ ਪ੍ਰਸ਼ਾਸਨ ਨੂੰ, ਮੀਡੀਆ ਨੂੰ, ਸੰਗਤ ਨੂੰ ਦਿੱਕਤ ਆਏਗੀ, ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਸਾਰੇ ਹੀ ਵਿਧਾਇਕ ਉੱਥੇ ਪਹੁੰਚਣਗੇ ਤਾਂ ਫਿਰ ਸੈਸ਼ਨ ਪੂਰਾ ਉੱਥੇ ਚੱਲੇਗਾ, ਤਾਂ ਫਿਰ ਜਿਹੜੀਆਂ ਦਿੱਕਤਾਂ ਨੇ ਉਹ ਬੇਹੱਦ ਵੱਡੇ ਪੱਧਰ ਤੇ ਆ ਸਕਦੀਆਂ ਨੇ। ਤਾਂ Tripat Rajinder Bajwa ਸਾਡੇ ਨਾਲ ਖੁਦ ਫੋਨ ਲਾਈਨ ਤੇ ਮੌਜੂਦ ਨੇ, ਸਾਬਕਾ ਮੰਤਰੀ ਨੇ। ਬਾਜਵਾ ਸਾਹਿਬ, ਸਵਾਗਤ ਹੈ news18 Punjab ਤੇ।
Thank you ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮੰਗ ਕਰ ਰਹੇ ਹੋ ਕਿਉਂਕਿ ਹੁਣ ਤੱਕ ਇਹ ਕਿਸੇ ਨੇ ਵੀ ਮੰਗ ਨਹੀਂ ਚੁੱਕੀ ਹੈ, ਤੁਸੀਂ ਪਹਿਲੇ ਹੀ ਆਗੂ ਹੋ ਜਿਨ੍ਹਾਂ ਨੇ ਕਿਹਾ ਕਿ ਨਹੀਂ ਹੋਣਾ ਚਾਹੀਦਾ Anandpur Sahib ਦੇ ਵਿੱਚ ਇਹ ਸੈਸ਼ਨ, ਔਰ ਬਹੁਤ ਸਾਰੀ ਵਜ੍ਹਾ ਵੀ ਤੁਸੀਂ ਦੱਸੀਆਂ ਨੇ।
ਦੇਖੋ, ਸੈਸ਼ਨ ਬਣਾਉਣਾ ਚੰਗੀ ਚੀਜ਼ ਸੀ, ਚੰਗੀ ਗੱਲ ਸੀਗੀ, ਕਿਉਂਕਿ ਗੁਰੂ ਮਹਾਰਾਜ ਸਾਹਿਬ ਦੀ ਸ਼ਹਾਦਤ ਬੜੀ ਉੱਚੀ ਤੇ ਸੁੱਚੀ ਚੀਜ਼ ਸੀ।
ਹੂੰ
ਮੁਲਕ ਵਾਸਤੇ, ਧਰਮ ਵਾਸਤੇ ਉਹਨਾਂ ਨੇ ਬੜੀ ਸ਼ਹਾਦਤ ਦਿੱਤੀ। ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਨ ਆ ਰਿਹਾ ਸੀ ਤੇ ਸੈਸ਼ਨ ਬੁਲਾਉਣਾ ਚਾਹੀਦਾ ਸੀ। ਮੇਰੀ ਰਿਕੁਐਸਟ ਇਹ ਸੀ ਸਰਕਾਰ ਨੂੰ ਵੀ ਉੱਥੇ ਕਰੋੜਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਸ਼ਰਧਾਲੂ ਸ਼ਰਧਾਲੂ ਜਾਣੇ ਨੇ।
ਹੂੰ
ਪੰਜਾਬ ਦਾ ਹਰ ਵਰਗ ਨੇ ਉੱਥੇ ਜਾਣ ਦੀ ਕੋਸ਼ਿਸ਼ ਕਰਨੀ ਹੈ, ਮੱਥਾ ਟੇਕਣ ਦੀ ਕੋਸ਼ਿਸ਼ ਕਰਨੀ ਹੈ ਤੇ ਬੇਇੰਤਹਾ ਦੁਨੀਆ ਹੋਣੀ ਹੈ ਸ਼ਰਧਾਲੂਆਂ। ਗੜ੍ਹ ਸ਼ੰਕਰ ਤੋਂ ਲੈ ਕੇ Anandpur Sahib ਤੱਕ, ਰੋਪੜ ਤੋਂ ਲੈ ਕੇ Anandpur Sahib ਤੱਕ, ਊਨੇ ਤੋਂ ਲੈ ਕੇ Anandpur Sahib ਤੱਕ ਦੁਨੀਆ ਹੀ ਦੁਨੀਆ, ਸ਼ਰਧਾਲੂ ਹੀ ਸ਼ਰਧਾਲੂ ਹੋਣੇ ਨੇ।
ਜੀ, ਹੂੰ
ਉਹਨਾਂ ਦੇ ਵਿੱਚੋਂ ਕਾਰਾਂ ਕੱਢਣੀਆਂ, ਖੜਨਾ, ਐਮ ਐਲ ਏ ਨੂੰ ਖੜਨਾ, ਉੱਥੇ ਪਹੁੰਚਾਉਣਾ, ਫਿਰ ਐਮ ਐਲ ਏ ਵਾਪਸ ਲਿਆਉਣਾ, ਇਹ ਕੋਈ ਛੋਟੀ ਗੱਲ ਨਹੀਂ ਹੋਊਗੀ।
ਹੂੰ
ਦੁਨੀਆ ਮੇਲੇ 'ਚ ਹਰ ਤਰ੍ਹਾਂ ਦੀ ਦੁਨੀਆ ਹੁੰਦੀ, ਰੱਬ ਨਾ ਕਰੇ ਕੋਈ ਮਾੜਾ ਮੋਟਾ ਇੰਸੀਡੈਂਟ ਹੋ ਜਾਏ ਤੇ ਉਹ ਗੱਲ ਹੋਰ ਪਾਸੇ ਨੂੰ ਚਲੇ ਜਾਏਗੀ।
ਹੂੰ
ਕੈਪਟਨ ਸਾਹਿਬ ਵੇਲੇ ਵੀ ਬਾਬੇ ਨਾਨਕ ਜੀ ਦਾ ਸਾਢੇ ਪੰਜ ਸੌ ਸਾਲਾਂ ਦਾ ਫੰਕਸ਼ਨ ਆਇਆ ਸੀਗਾ, ਸੈਸ਼ਨ ਬੁਲਾਇਆ ਸੀਗਾ, ਪਰ ਚੰਡੀਗੜ੍ਹ 'ਚ।
ਜੀ, ਹੂੰ
ਉੱਥੇ ਸਰਦਾਰ ਮਨਮੋਹਨ ਸਿੰਘ ਵੀ ਆਏ ਸੀ।
ਹੂੰ
ਚੰਡੀਗੜ੍ਹ ਅਸੈਂਬਲੀ ਹਾਲ ਬਣਿਆ, ਸੈਸ਼ਨ ਸਾਰੇ ਉੱਥੇ ਹੀ ਹੋਣੇ ਚਾਹੀਦੇ ਆ।
ਉੱਥੇ ਸੱਦਣ, ਸ਼ਰਧਾਂਜਲੀ ਦੇਣ ਤੇ ਉੱਥੋਂ ਫਿਰ Anandpur Sahib ਜਾ ਕੇ ਜੋ ਮਰਜ਼ੀ ਕਰਨ।
ਹੂੰ
ਮੇਰੀ ਰਿਕੁਐਸਟ ਸੀ, ਚੀਫ ਮਿਨਿਸਟਰ ਸਾਹਿਬ ਨੂੰ ਰਾਏ ਸੀ, ਅੱਗੋਂ ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ ਆ, ਪਰ ਮੇਰਾ ਖਿਆਲ ਹੈ ਵੀ ਇਹ ਬਹੁਤ ਬਹੁਤ ਔਖਾ ਕੰਮ ਹੋਊਗਾ ਤੇ ਉਹਨਾਂ ਨੂੰ ਰਿਕੁਐਸਟ ਹੈ ਜ਼ਰੂਰੀ ਥਿੰਕਣ।
ਜੀ। ਹੂੰ ਹੂੰ ਅੱਛਾ ਬਾਜਵਾ ਸਾਹਿਬ, ਤੁਹਾਨੂੰ ਥਾਂ ਦੀ ਜਾਣਕਾਰੀ ਹੈ ਕਿ ਐਗਜ਼ੈਕਟ ਕਿੱਥੇ ਸੈਸ਼ਨ ਬੁਲਾਇਆ ਜਾਏਗਾ? ਕਿਉਂਕਿ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਕਿੰਨੀ ਦੂਰੀ ਤੇ ਹੋਏਗਾ?
ਨਾ ਜੀ ਨਾ, ਕੋਈ ਪਤਾ ਨਹੀਂ ਜੀ ਕਿੱਥੇ ਕਿੱਥੇ ਬਣਾ ਰਹੇ ਨੇ।
ਹੂੰ ਹੂੰ
ਦੇਖੋ ਕਿ ਨਵਾਂ ਹਾਲ ਬਣਾਉਣਾ, ਨਵੀਂ ਜਗ੍ਹਾ ਬਣਾਉਣੀ, ਮੇਰਾ ਖਿਆਲ ਕਰੋੜਾਂ ਰੁਪਏ ਦਾ ਖਰਚਾ ਆਊਗਾ।
ਹੂੰ
ਕੋਈ ਦੇਖੋ ਤੁਕ ਨਹੀਂ ਬਣਦੀ।
ਹੂੰ
ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸ਼ਾਇਦ ਸੱਦਦੇ ਨੇ ਪਏ, ਗਵਰਨਰ ਸਾਹਿਬ ਨੇ ਜਾਣਾ, ਸਪੀਕਰ ਸਾਹਿਬ ਸਾਰਾ ਜਾਣਾ, ਤੇ ਚਲੋ ਇਹ ਚੀਫ ਮਿਨਿਸਟਰ ਸਾਹਿਬ ਗਵਰਨਰ ਸਾਹਿਬ ਦੇ ਵਾਇਆ ਹੈਲੀਕਾਪਟਰ ਚਲੇ ਜਾਣਗੇ।
ਹੂੰ ਜੀ।
ਜਿਹੜੇ ਇੱਕ ਸੌ ਸਤਾਰਾਂ ਅਠਾਰਾਂ ਐਮ ਐਲ ਏ ਵਜ਼ੀਰ ਨੇ, ਇਹ ਤਾਂ ਬਾਈ ਕਾਰ ਹੀ ਜਾਣਗੇ ਨਾ, ਤੇ ਇੰਨੀ ਭੀੜ ਦੇ ਵਿੱਚੋਂ ਕਾਰਾਂ ਕੱਢਣੀਆਂ ਸੌਖੀਆਂ ਨਹੀਂ ਹੋਣਗੀਆਂ, ਚੰਗੀ ਚੰਗੀਆਂ ਵੀ ਨਹੀਂ ਲੱਗਣਗੀਆਂ।
ਹੂੰ ਅੱਛਾ ਜੀ, ਜੇਕਰ ਸਰਕਾਰ ਵਾਲੇ ਪਾਸੇ ਸੀਐਮ ਸਾਹਿਬ ਦੀ ਗੱਲ ਸੁਣੀਏ ਅਸੀਂ, ਕਿਉਂ ਸੈਸ਼ਨ ਬੁਲਾ ਰਹੇ ਨੇ, ਉਹ ਕਹਿ ਰਹੇ ਨੇ ਕਿ ਇਤਿਹਾਸਿਕ ਸਮਾਂ ਹੈ, ਇਤਿਹਾਸਿਕ ਦਿਨ ਹੈ ਔਰ ਉਸ ਨੂੰ ਇੱਕ ਤਰ੍ਹਾਂ ਦੇ ਨਾਲ ਇਤਿਹਾਸ ਦੇ ਰੂਪ ਦੇ ਵਿੱਚ ਹੀ ਅਸੀਂ ਸੈਸ਼ਨ ਬੁਲਾ ਰਹੇ ਹਾਂ, ਇਤਿਹਾਸਿਕ ਹੀ ਫੈਸਲੇ ਹੋਣਗੇ।
ਮੇਰੀ ਇਹ ਰਿਕੁਐਸਟ ਹੈ। ਨਹੀਂ, ਬੜੀ ਵੱਡੀ ਮੈਂ ਮੰਨਦਾ, ਫਿਰ ਬਾਬੇ ਨਾਨਕ ਦਾ ਸਾਢੇ ਪੰਜ ਸੌ ਸਾਲਾ ਵੀ ਇਤਿਹਾਸਿਕ ਸਮਾਂ ਸੀਗਾ, ਉਹ ਕੋਈ ਸਮਾਂ ਘੱਟ ਸਮਾਂ ਨਹੀਂ ਸੀ, ਉਹ ਵੀ ਇਤਿਹਾਸਿਕ ਸਮਾਂ ਸੀ, ਇਹ ਵੀ ਇਤਿਹਾਸਿਕ ਸਮਾਂ ਵਾ।
ਹੂੰ ਹੂੰ
ਪਰ ਜਿਹੜੀ ਜਗ੍ਹਾ ਬਣੀ ਹੋਈ ਹੈ ਇਹਨਾਂ ਕੰਮਾਂ ਲਈ, ਉਹਨੂੰ ਵਰਤ ਕੇ ਉੱਥੇ ਜੋ ਮਰਜ਼ੀ ਇਤਿਹਾਸਿਕ ਸਮੇਂ ਮੁਤਾਬਕ ਜਿਹਨੂੰ ਮਰਜ਼ੀ ਸੱਦ ਕੇ ਸ਼ਰਧਾਂਜਲੀਆਂ ਦਿਓ, ਅਸੀਂ ਸਾਰੇ ਪਾਰਟੀਸਪੇਟ ਕਰਾਂਗੇ, ਕਰਨਾ ਚਾਹਾਂਗੇ।
ਹੂੰ
ਪਰ ਮੇਰਾ ਖਿਆਲ ਆ ਉੱਥੇ ਸੈਸ਼ਨ ਬੁਲਾਉਣਾ, Anandpur Sahib ਬੁਲਾਉਣਾ ਤੇ ਇੱਕ ਮੇਰੀ ਸੋਚ ਮੁਤਾਬਕ ਔਖਾ ਕੰਮ ਹੋਊਗਾ।
ਹੂੰ
ਸੋ ਬਾਕੀ ਉਹਨਾਂ ਦਾ ਫੈਸਲਾ ਜੋ ਕਰਨਗੇ ਠੀਕ ਕਰ ਸਕਦੇ।
ਹੂੰ ਅੱਛਾ, ਰੂਟੀਨ ਦੇ ਵਿੱਚ ਉਹ ਕਹਿ ਰਹੇ ਨੇ ਕਿ ਉੱਥੇ ਹੀ ਸੈਸ਼ਨ ਹੋਇਆ ਕਰੇਗਾ, ਪਰ ਬੱਚੇ ਉੱਥੇ ਹੋਣਗੇ, ਸ਼ਾਮਲ ਹੋਣਗੇ ਔਰ ਇੱਕ ਤਰ੍ਹਾਂ ਦੇ ਨਾਲ ਇਤਿਹਾਸ ਬਣ ਜਾਏਗਾ, ਇਤਿਹਾਸਿਕ ਫੈਸਲੇ ਵੀ ਹੋਣਗੇ। ਔਰ ਜੇਕਰ ਮਿਸਾਲ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਵੀ ਕਹਿਣਾ ਕਿ ਮਿਸਾਲ ਵੀ ਪੇਸ਼ ਹੋਏਗੀ ਔਰ ਇਹ ਸੁਨੇਹਾ ਪੂਰੇ ਦੇਸ਼ ਦੇ ਵਿੱਚ ਜਾਏਗਾ। ਇੱਕ ਅਸੀਂ ਕਹਿ ਸਕਦੇ ਕਿ ਇੱਕ ਵੱਖਰੀ ਸੋਚ ਲੈ ਕੇ ਚੱਲ ਰਹੇ ਨੇ ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ।
ਪਰ ਫਿਰ ਫਿਰ ਸ਼ਹਾਦਤ ਤਾਂ ਚਾਂਦਨੀ ਚੌਂਕ ਚ ਹੋਈ ਸੀ, ਫਿਰ ਉੱਥੇ ਸੱਦਣਾ ਚਾਹੀਦਾ ਸੀ।
ਜੀ।
ਇੱਥੋਂ ਤੋਂ ਤੁਰੇ ਸਨ ਉਹ, ਤੇ ਸ਼ਹਾਦਤ ਤੇ ਚਾਂਦਨੀ ਚੌਂਕ ਚ ਹੋਈ ਸੀ।
ਹੂੰ
ਸੋ ਚਲੋ ਉਹਨਾਂ ਦੀ ਮਰਜ਼ੀ ਹੈ ਜੀ, ਸਰਕਾਰ ਦੀ ਆਪਣੀ ਮਰਜ਼ੀ ਹੈ, ਅਸੀਂ ਤੇ ਉਹਨਾਂ ਨੂੰ ਸੁਜੈਸ਼ਨ ਹੀ ਦੇ ਸਕਦੇ ਹਾਂ, ਬਾਕੀ ਹੁਕਮ ਤਾਂ ਉਹਨਾਂ ਦਾ ਹੀ ਚੱਲਣਾ ਜੀ।
ਹੂੰ ਹੂੰ ਠੀਕ ਹੈ, ਠੀਕ ਹੈ ਬਾਜਵਾ ਸਾਹਿਬ ਜੀ, ਗੱਲਬਾਤ ਕਰਨ ਲਈ ਧੰਨਵਾਦ ਹੈ, ਸ਼ੁਕਰੀਆ।
Thank you, thank you.
ਤਾਂ ਆਬਜੈਕਸ਼ਨ ਨਹੀਂ ਹੈ ਬਲਕਿ ਸਲਾਹ ਦੇ ਰਹੇ ਨੇ Tripat Rajinder Bajwa, ਜੋ ਸਾਬਕਾ ਮੰਤਰੀ ਨੇ, ਕਾਂਗਰਸ ਦੇ ਆਗੂ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦਾ ਸੀ ਜਦੋਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਉਸ ਵੇਲੇ ਸੈਸ਼ਨ ਬੁਲਾਇਆ ਗਿਆ ਸੀ ਖਾਸ ਸਰਕਾਰ ਦੇ ਵੱਲੋਂ, ਪਰ ਉਹ ਚੰਡੀਗੜ੍ਹ ਦੇ ਵਿੱਚ ਬੁਲਾਇਆ ਗਿਆ ਸੀ। ਔਰ ਹੁਣ ਜੇਕਰ Anandpur Sahib ਦੇ ਵਿੱਚ ਸੱਦਿਆ ਗਿਆ ਹੈ ਤਾਂ ਫਿਰ ਇਹ ਖੱਜਲ ਖੁਆਰੀ ਹੈ ਔਰ ਪਰੇਸ਼ਾਨੀ ਜਿਹੜੀ ਹੈ ਬਹੁਤ ਜ਼ਿਆਦਾ ਹੋਏਗੀ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਜ਼ਿੰਮੇਵਾਰੀ, ਬਹੁਤ ਜ਼ਿਆਦਾ ਕੰਮ ਵੱਧ ਜਾਏਗਾ ਔਰ ਚੰਗਾ ਨਹੀਂ ਲੱਗੇਗਾ ਕਿ ਗੱਡੀਆਂ ਜਿਹੜੀਆਂ ਨੇ ਉੱਥੇ ਜਾ ਰਹੀਆਂ ਨੇ, ਇੱਕ ਸੌ ਸਤਾਰਾਂ ਐਮਐਲਏ ਨੇ, ਉਹਨਾਂ ਨੇ ਜਾਣਾ ਹੈ, ਹੋਰ ਕੋਈ ਖਾਸ ਮਹਿਮਾਨ ਜੇਕਰ ਗਵਰਨਰ ਸਾਹਿਬ ਨੂੰ ਵੀ ਸੱਦਿਆ ਜਾਂਦਾ ਹੈ ਤਾਂ ਉਹਨਾਂ ਨੇ ਜਾਣਾ ਹੈ, ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਜਿਹੜੀ ਹੈ ਉਹ ਪੈਦਾ ਹੋ ਸਕਦੀ ਹੈ। ਅੱਗੇ ਵਧਾਂਗੇ, ਉਧਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਰਿਕਾਰਡ ਤੋੜ ਇਜ਼ਾਫਾ ਹੋਇਆ ਹੈ। ਇੱਕ ਦਿਨ ਦੇ ਵਿੱਚ ਕਰੀਬ ਤਿੰਨ ਸੌ ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਇੱਕ ਸੀਜ਼ਨ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਦੱਸੀ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਹੈ। ਪਰਾਲੀ ਸਾੜਨ ਦੇ ਕੁੱਲ ਮਾਮਲੇ ਬਾਰਾਂ ਸੌ ਤੋਂ ਪਾਰ ਜਿਹੜੇ ਨੇ ਉਹ ਹੋ ਚੁੱਕੇ ਨੇ। ਕੱਲ ਪਰਾਲੀ ਸਾੜਨ ਦੇ ਦੋ ਸੌ ਤਰਾਸੀ ਮਾਮਲੇ ਸਾਹਮਣੇ ਆਏ ਸਨ। ਕੱਲ ਸਭ ਤੋਂ ਵੱਧ ਸੰਗਰੂਰ ਦੇ ਵਿੱਚ ਉਨਾਸੀ ਥਾਵਾਂ ਤੇ ਪਰਾਲੀ ਸੜੀ ਹੈ ਔਰ ਤਰਨਤਾਰਨ 'ਚ ਤਰਤਾਲੀ ਅਤੇ ਫਿਰੋਜ਼ਪੁਰ ਦੇ ਵਿੱਚ ਬੱਤੀ ਕੇਸ ਦਰਜ ਕੀਤੇ ਗਏ ਨੇ। ਯਾਨੀ ਕਿ ਪਰਾਲੀ ਸਾੜਨ ਦਾ ਸਿਲਸਿਲਾ ਜਿਹੜਾ ਹੈ ਉਹ ਜਾਰੀ ਹੈ ਔਰ ਇਨਫੈਕਟ ਪਿਛਲੇ ਦਿਨਾਂ ਪਿਛਲੇ ਦਿਨੀ ਜਿਹੜਾ ਹੈ ਇਹ ਰਿਕਾਰਡ ਤੋੜ ਅੰਕੜਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਤਾਂ ਸੂਬੇ ਭਰ ਦੇ ਵਿੱਚ ਦੱਸ ਦਈਏ ਕਿ ਜਿੱਥੇ ਵੱਖੋ ਵੱਖ ਥਾਈਂ ਕਾਰਵਾਈ ਹੋ ਰਹੀ ਹੈ ਜਾਂ ਕਹਿ ਲਈਏ ਕਿ ਅਫਸਰਾਂ ਨੂੰ ਜਿਹੜੇ ਨੋਟਿਸ ਹੋ ਰਹੇ ਨੇ ਕਿ ਥਾਵਾਂ ਤੇ ਪਹੁੰਚਿਆ ਕਿਉਂ ਨਹੀਂ ਜਾ ਰਿਹਾ, ਦੂਸਰੇ ਪਾਸੇ ਰਿਕਾਰਡ ਤੋੜ ਅੰਕੜਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਤਾਂ ਸਭ ਤੋਂ ਵੱਧ ਸੰਗਰੂਰ ਦੇ ਵਿੱਚ ਉਨਾਸੀ ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾਂਭੀ ਗਈ, ਸਾੜੀ ਗਈ ਹੈ। ਤਾਂ ਨਹੀਂ ਰੁਕ ਰਹੀ ਪਰਾਲੀ ਦੀ ਅੱਗ। ਤਾਂ ਕਿੰਨਾ ਜ਼ਿਆਦਾ ਚੌਵੀ ਘੰਟਿਆਂ ਦੇ ਵਿੱਚ ਦੋ ਸੌ ਤਰਾਸੀ ਕੇਸ ਆਪਣੇ ਆਪ ਦੇ ਵਿੱਚ ਰਿਕਾਰਡ ਤੋੜ ਨੇ। ਤਾਂ ਸਭ ਤੋਂ ਪਹਿਲਾਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸੰਗਰੂਰ ਦੇ ਵਿੱਚ ਦੱਸੀਏ ਕਿ ਉਨਾਸੀ ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਹਾਲਾਂਕਿ ਪਟਿਆਲਾ ਦੇ ਵਿੱਚ ਨੰਬਰ ਪੱਚੀ ਹੈ, ਘੱਟ ਹੈ। ਸ਼ੁਰੂਆਤ ਸੰਗਰੂਰ ਤੋਂ ਕਰਦੇ ਹਾਂ। ਉਨਾਸੀ ਮਾਮਲੇ ਜਿਹੜੇ ਨੇ ਉਹ ਕੱਲ ਸਾਹਮਣੇ ਆਏ ਨੇ ਇੱਕ ਦਿਨ ਦੇ ਵਿੱਚ। ਤਰਨਤਾਰਨ ਦੇ ਵਿੱਚ ਤਰਤਾਲੀ ਥਾਵਾਂ ਤੇ ਪਰਾਲੀ ਜਿਹੜੀ ਹੈ ਸਾੜੀ ਗਈ ਹੈ ਔਰ ਫਿਰੋਜ਼ਪੁਰ ਦੇ ਵਿੱਚ ਉਹੀ ਅੰਕੜਾ ਬੱਤੀ ਹੈ, ਯਾਨੀ ਕਿ ਹੌਲੀ ਹੌਲੀ ਵਾਧਾ ਨਜ਼ਰ ਆ ਰਿਹਾ ਹੈ ਔਰ ਕੱਲ ਤਾਂ ਰਿਕਾਰਡ ਤੋੜ ਹੈ। ਤਾਂ ਦੋ ਸੌ ਤਰਾਸੀ ਕੇਸ ਜਿਹੜੇ ਨੇ ਚੌਵੀ ਘੰਟੇ 'ਚ ਸਾਹਮਣੇ ਆਏ ਨੇ। ਪਟਿਆਲਾ ਦੇ ਵਿੱਚ ਇਹੀ ਅੰਕੜਾ ਪੱਚੀ ਹੈ, ਪੱਚੀ ਥਾਵਾਂ ਤੇ ਪਰਾਲੀ ਸਾੜੀ ਹੈ ਔਰ ਬਠਿੰਡਾ ਦੇ ਵਿੱਚ ਉੱਨੀ ਥਾਵਾਂ ਤੇ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ ਔਰ ਉਹੀ ਅੰਕੜਾ ਜੇਕਰ ਗੱਲ ਕੀਤੀ ਜਾਵੇ ਸੋਲਾਂ ਮਾਮਲੇ ਜਿਹੜੇ ਨੇ ਉਹ ਮਾਨਸਾ ਦੇ ਵਿੱਚ ਸਾਹਮਣੇ ਆਏ ਨੇ, ਯਾਨੀ ਕਿ ਸੋਲਾਂ ਥਾਵਾਂ ਤੇ ਪਰਾਲੀ ਬੀਤੇ ਦਿਨੀ ਸੜੀ ਹੈ। ਪਰ ਜ਼ਿਕਰਯੋਗ ਇਹ ਵੀ ਹੈ ਕਿ ਲਗਾਤਾਰ ਇਹ ਵੀ ਕਿਹਾ ਜਾ ਰਿਹਾ ਕਿ ਮਾਮਲੇ ਜਿਹੜੇ ਨੇ ਉਹ ਅਜੇ ਇਸ ਕਰਕੇ ਵੱਧ ਰਹੇ ਨੇ ਕਿਉਂਕਿ ਪਰਾਲੀ ਅੱਧੇ ਜਿਹੜੀ ਹੈ ਉਹ ਪਹਿਲਾਂ ਸਾਂਭੀ ਗਈ ਹੈ, ਕਹਿ ਲਈਏ ਕਿ ਸਾੜੀ ਗਈ, ਔਰ ਹੁਣ ਅੱਧੇ ਅਜੇ ਫਸਲ ਜਿਹੜੀ ਹੈ ਉਹ ਉਸ ਦੀ ਵਾਢੀ ਹੋਣੀ ਹੈ। ਇਸ ਦਾ ਜ਼ਿਕਰ ਸੀਐਮ ਨੇ ਵੀ ਕੀਤਾ ਸੀ। ਤਾਂ ਤਰਨ ਤਾਰਨ ਦੇ ਵਿੱਚ ਦੋ ਸੌ ਛਿਆਨਵੇਂ ਮਾਮਲੇ ਜਿਹੜੇ ਨੇ ਹੁਣ ਤੱਕ ਦੇ ਰਿਕਾਰਡ ਕੀਤੇ ਗਏ ਨੇ। ਬਾਰਾਂ ਸੌ ਸੋਲਾਂ ਮਾਮਲੇ ਹੁਣ ਤੱਕ ਕੁੱਲ ਸਾਹਮਣੇ ਆਏ ਨੇ ਪਰਾਲੀ ਸਾੜਨ ਦੇ। ਅੰਮ੍ਰਿਤਸਰ ਦੇ ਵਿੱਚ ਇੱਕ ਸੌ ਤਿਹੱਤਰ ਥਾਵਾਂ ਤੇ ਹੁਣ ਤੱਕ ਜਿਹੜੀ ਹੈ ਕੁੱਲ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਉਹੀ ਅੰਕੜਾ ਸੰਗਰੂਰ ਦੇ ਵਿੱਚ ਇੱਕ ਸੌ ਸੱਤਰ ਹੈ। ਬੀਤੇ ਦਿਨੀ ਰਿਕਾਰਡ ਤੋੜ ਜ਼ਰੂਰ ਸਾਹਮਣੇ ਆਇਆ, ਪਰ ਟੋਟਲ ਜਿਹੜਾ ਅੰਕੜਾ ਹੁਣ ਤੱਕ ਹੈ ਪਰਾਲੀ ਸਾੜਨ ਦਾ ਤਾਂ ਇੱਕ ਸੌ ਸੱਤਰ ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਤਾਂ ਇਹ ਪੰਦਰਾਂ ਸਤੰਬਰ ਤੋਂ ਲੈ ਕੇ ਉਨੱਤੀ ਅਕਤੂਬਰ ਤੱਕ ਦਾ ਡਾਟਾ ਜਿਹੜਾ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰੀਕੇ ਜੇਕਰ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਤੇਈ ਥਾਵਾਂ ਤੇ ਪਰਾਲੀ ਹੁਣ ਤੱਕ ਸਾੜੀ ਗਈ ਹੈ। ਪਟਿਆਲਾ ਦੇ ਵਿੱਚ ਤਿਹੱਤਰ ਥਾਵਾਂ ਤੇ ਹੁਣ ਤੱਕ ਪਰਾਲੀ ਜਿਹੜੀ ਹੈ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ ਔਰ ਇਸੇ ਤਰੀਕੇ ਬਠਿੰਡਾ ਦੇ ਵਿੱਚ ਇਕਾਹਠ ਥਾਵਾਂ ਤੇ ਪਰਾਲੀ ਜਿਹੜੀ ਸਾੜੀ ਗਈ ਹੈ, ਯਾਨੀ ਕਿ ਪਰਾਲੀ ਸਾੜਨ ਦਾ ਹੁਣ ਤੱਕ ਦਾ ਜਿਹੜਾ ਅੰਕੜਾ ਹੈ ਉਹ ਬਾਰਾਂ ਸੌ ਸੋਲਾਂ ਹੈ ਔਰ ਉਸ ਦੇ ਚੱਲਦੇ ਵੱਖੋ-ਵੱਖ ਜ਼ਿਲ੍ਹਿਆਂ ਦਾ ਇਹ ਰਿਕਾਰਡ ਹੈ ਕਿ ਕਿੰਨੀ ਥਾਵਾਂ ਤੇ ਹੁਣ ਤੱਕ ਜਿਹੜੀ ਕੁੱਲ ਪਰਾਲੀ ਉਹ ਸਾੜੀ ਗਈ ਹੈ। ਯਾਨੀ ਕਿ ਸਭ ਤੋਂ ਜ਼ਿਆਦਾ ਜੇਕਰ ਜ਼ਿਕਰ ਕੀਤਾ ਜਾਵੇ, ਕੱਲ੍ਹ ਦਾ ਅੰਕੜਾ ਸੰਗਰੂਰ ਦਾ ਹੈ, ਪਰ ਬਾਕੀ ਥਾਵਾਂ ਤੇ ਰਿਕਾਰਡ ਹੈ। ਕਪੂਰਥਲਾ ਦੇ ਵਿੱਚ ਅਠਤਾਲੀ ਥਾਵਾਂ ਤੇ, ਇਸੇ ਤਰੀਕੇ ਗੁਰਦਾਸਪੁਰ ਦੇ ਵਿੱਚ ਤਰਤਾਲੀ ਥਾਵਾਂ ਤੇ ਤੇ ਨਾਲ ਹੀ ਬਰਨਾਲਾ ਦੇ ਵਿੱਚ ਅਠਾਈ ਮਾਮਲੇ ਪਰਾਲੀ ਸਾੜਨ ਦੇ ਹੁਣ ਤੱਕ ਦੇ ਸਾਹਮਣੇ ਆ ਚੁੱਕੇ ਨੇ। ਇਹ ਅੰਕੜਾ ਜਿਹੜਾ ਹੈ ਉਹ ਬਿਆਨ ਕਰ ਰਿਹਾ ਹੈ ਪੰਦਰਾਂ ਸਤੰਬਰ ਤੋਂ ਲੈ ਕੇ ਉਨੱਤੀ ਅਕਤੂਬਰ ਤੱਕ ਦਾ। ਤਾਂ ਲਗਾਤਾਰ ਪਰਾਲੀ ਸਾੜਨ ਨੂੰ ਲੈ ਕੇ ਇਹ ਅੰਕੜਾ ਵੇਖਣ ਨੂੰ ਮਿਲਿਆ ਹੈ। ਉਧਰ ਪਰਾਲੀ ਪ੍ਰਦੂਸ਼ਣ ਤੇ ਪੰਜਾਬ ਸਰਕਾਰ ਲਗਾਤਾਰ ਸਖਤ ਨਜ਼ਰ ਆ ਰਹੀ ਹੈ। ਸੂਬੇ ਭਰ ਦੇ ਚਾਰ ਸੌ ਦੋ ਨੋਡਲ ਅਫਸਰਾਂ ਨੂੰ ਨੋਟਿਸ ਭੇਜਿਆ ਗਿਆ ਹੈ। ਚਾਰ ਸੌ ਦੋ ਨੋਡਲ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਦੱਸ ਦਈਏ ਕਿ ਨੋਟਿਸ ਜਾਰੀ ਕੀਤਾ ਗਿਆ। ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਵੀ ਐਕਸ਼ਨ ਜਾਰੀ ਕੀਤਾ ਗਿਆ, ਯਾਨੀ ਕਿ ਹੁਣ ਤੱਕ ਇੱਕ ਸੌ ਤਿੰਨ ਸੌ ਇਕੱਤੀ ਕਿਸਾਨਾਂ ਤੇ ਜਿਹੜੇ ਪਰਚੇ ਨੇ ਉਹ ਦਰਜ ਕੀਤੇ ਗਏ ਨੇ। ਚਾਰ ਸੌ ਤਰਤਾਲੀ ਕਿਸਾਨਾਂ ਤੇ ਤੇਈ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਹੈ ਉਹ ਕੀਤਾ ਗਿਆ। ਆਪਣੇ ਆਪ ਦੇ ਵਿੱਚ ਇੱਕ ਅੰਕੜਾ ਇਹ ਕਾਫੀ ਵੱਡਾ ਹੈ, ਯਾਨੀ ਕਿ ਨੋਡਲ ਅਫਸਰਾਂ ਨੂੰ ਇਹ ਕਾਰਨ ਦੱਸੋ ਨੋਟਿਸ ਪੁੱਛਿਆ ਗਿਆ ਹੈ, ਯਾਨੀ ਕਿ ਇਹ ਸਵਾਲ ਕੀਤਾ ਗਿਆ ਕਿ ਕਿਉਂ ਇਹ ਪਰਾਲੀ ਜਿਹੜੀ ਹੈ ਇੰਨੇ ਵੱਡੇ ਪੱਧਰ ਤੇ ਸੜ ਰਹੀ ਹੈ, ਕਿਉਂਕਿ ਸਾਫ਼ ਤੌਰ ਤੇ ਅਫਸਰਾਂ ਨੂੰ ਇਹ ਆਦੇਸ਼ ਨੇ ਸਰਕਾਰ ਦੇ ਕਿ ਜਿੱਥੇ ਪਰਾਲੀ ਸੜ ਰਹੀ ਹੈ ਮੌਕੇ ਤੇ ਪਹੁੰਚਿਆ ਜਾਵੇ, ਜਾ ਕੇ ਪਰਾਲੀ ਸਾੜਨ ਤੋਂ ਕਿਸਾਨਾਂ ਨੂੰ ਰੋਕਿਆ ਜਾਵੇ। ਪਰ ਕਿਤੇ ਨਾ ਕਿਤੇ ਕਈ ਥਾਈਂ ਅਜਿਹੀਆਂ ਖਬਰਾਂ ਆਈਆਂ ਜਿੱਥੇ ਅਫਸਰਾਂ ਦੇ ਸਾਹਮਣੇ ਹੀ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਹੁਣ ਇਹ ਕਾਰਨ ਦੱਸੋ ਨੋਟਿਸ ਦੇ ਚੱਲਦੇ ਕੀ ਕੁਝ ਜਵਾਬ ਦਿੱਤਾ ਜਾਏਗਾ, ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ, ਕਿਉਂਕਿ ਪਰਾਲੀ ਦਾ ਸੇਕ ਲਗਾਤਾਰ ਵੱਧ ਰਿਹਾ ਹੈ ਔਰ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਿੰਨ ਸੌ ਇਕੱਤੀ ਕਿਸਾਨਾਂ ਤੇ ਪਰਚੇ ਜਿਹੜੇ ਨੇ ਉਹ ਦਰਜ ਹੋਏ ਨੇ ਔਰ ਕੁੱਲ ਮਿਲਾ ਕੇ ਐਕਸ਼ਨ ਬੇਸ਼ੱਕ ਲਗਾਤਾਰ ਜਾਰੀ ਹੈ, ਯਾਨੀ ਕਿ ਕੋਸ਼ਿਸ਼ ਔਰ ਜਾਗਰੂਕਤਾ ਵੀ ਦੂਜੇ ਪਾਸੇ ਚੱਲ ਰਹੀ ਹੈ। ਪਰ ਦੂਸਰੇ ਪਾਸੇ ਜੇਕਰ ਕਿਸਾਨਾਂ ਦਾ ਜ਼ਿਕਰ ਕੀਤਾ ਜਾਏ, ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਮਸ਼ੀਨਾਂ ਦੀ ਘਾਟ ਹੈ, ਅਸੀਂ ਜੇਕਰ ਦੋ ਤੋਂ ਚਾਰ ਕਿੱਲੇ ਦੇ ਮਾਲਕ ਹਾਂ ਤਾਂ ਫਿਰ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਮਸ਼ੀਨਾਂ ਲਿਆ ਕੇ ਪਰਾਲੀ ਦੀ ਸਾਂਭ ਸੰਭਾਲ ਕਰੀਏ, ਰਹਿੰਦ ਖੂੰਹਦ ਦੀ ਸਾਂਭ ਸੰਭਾਲ ਕਰੀਏ। ਤਾਂ ਆਪਣੇ ਆਪ ਦੇ ਵਿੱਚ ਜਿੱਥੇ ਅੰਕੜਾ ਬੇ ਅਸੀਂ ਕਹਿ ਰਹੇ ਹਾਂ ਕਿ ਲਗਾਤਾਰ ਰਿਕਾਰਡ ਵੱਧ ਰਿਹਾ ਹੈ ਔਰ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਰਿਕਾਰਡ ਹੈ, ਪਰ ਦੂਸਰੇ ਪਾਸੇ ਇਹ ਹਾਲਾਤ ਨੇ ਕਿ ਇਸ ਵੇਲੇ ਸਵਾਲ ਪੁੱਛਿਆ ਗਿਆ ਹੈ। ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਤੁਹਾਡੇ ਕੋਲ ਕੀ ਕੁਝ ਜਾਣਕਾਰੀ, ਨੋਡਲ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਹੈ?
ਜੀ ਬਿਲਕੁਲ ਸਰਬਜੋਤ, ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਮਾਮਲੇ ਨੇ ਉਹ ਵੱਧਦੇ ਆ ਰਹੇ ਨੇ ਤੇ ਇਸੇ ਨੂੰ ਲੈ ਕੇ ਜਿਹੜੇ ਅਧਿਕਾਰੀ ਆਪਣੀ ਡਿਊਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਨਿਭਾ ਰਹੇ, ਉਹਨਾਂ ਦਾ ਨੋਟਿਸ ਲਿਆ ਗਿਆ ਪ੍ਰਸ਼ਾਸਨ ਦੇ ਵੱਲੋਂ ਜਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ, ਤੇ ਚਾਰ ਸੌ ਦੋ ਇਹ ਜਿਹੜੀ ਸੰਖਿਆ ਹੈਗੀ ਹੈ ਪਹੁੰਚ ਗਈ, ਜਿਹਦੇ ਵਿੱਚ ਨੋਡਲ ਅਫਸਰ ਨੇ ਤੇ ਨਾਲ ਹੀ ਜਿਹੜੇ ਸੁਪਰਵਾਈਜ਼ਰ ਨੇ।
ਹੂੰ
ਸੋ ਇਸ ਕਰਕੇ ਨੌ ਸੌ ਤਰਾਨਵੇਂ ਕੇਸ ਜਿਹੜੇ ਹੁਣ ਤੱਕ ਇਸਰੋ ਦੇ ਵੱਲੋਂ ਆਪਣੇ ਸੈਟੇਲਾਈਟ ਸਿਸਟਮ ਦੇ ਰਾਹੀਂ ਕੀਤੇ ਗਏ ਸੀ ਕਿ ਇੰਨੇ ਆਏ ਨੇ, ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹ ਹੋਰ ਸਖਤੀ ਦੇ ਰੂਪ ਦੇ ਵਿੱਚ ਆ ਰਿਹਾ। ਕਿਸਾਨਾਂ ਨੂੰ ਤੇਈ ਲੱਖ ਤੋਂ ਵੱਧ ਦਾ ਜੁਰਮਾਨਾ ਹੁਣ ਤੱਕ ਜਿਹੜੀ ਜਾਣਕਾਰੀ ਕੀਤਾ ਗਿਆ, ਤੇ ਇਸੇ ਤਰ੍ਹਾਂ ਤਿੰਨ ਸੌ ਤੋਂ ਵੱਧ ਜਿਹੜੇ ਮਾਮਲੇ ਨੇ ਉਹ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਗਏ ਨੇ।
ਹੂੰ
ਇਸੇ ਕਰਕੇ ਆਪਾਂ ਇਹ ਗੱਲ ਕਹਿ ਸਕਦੇ ਸਰਬਜੋਤ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹੁਣ ਜਿਹੜੇ ਨੋਟਿਸ ਜਾਰੀ ਕੀਤੇ ਨੇ ਇਹੀ ਨੇ ਕਿ ਜਿਹੜੀ ਇਹ ਪਾਲਣਾ ਕਰਨੀ ਸੀਗੀ ਨਿਯਮਾਂ ਦੀ, ਕਾਨੂੰਨ ਦੀ, ਜਿਹੜੀ ਉਹਨਾਂ ਨੂੰ ਡਿਊਟੀ ਦਿੱਤੀ ਗਈ ਹੈ ਉਹ ਸਹੀ ਢੰਗ ਦੇ ਨਾਲ ਨਾ ਨਿਭਾਉਣ ਕਰਕੇ ਉਹਨਾਂ ਨੂੰ ਪਹਿਲਾਂ ਨੋਟਿਸ ਦੀ ਗੱਲ ਕੀਤੀ ਗਈ ਹੈ ਕਿ ਜੇਕਰ ਨੋਟਿਸ ਦਾ ਜਵਾਬ ਸਹੀ ਨਹੀਂ ਆਉਂਦਾ ਜਾਂ ਕਿਸੇ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਕਿ ਕੋਈ ਨੋਡਲ ਅਫਸਰ ਦੇ ਇਲਾਕੇ ਦੇ ਵਿੱਚ ਜ਼ਿਆਦਾ ਜਿਹੜੀ ਪਰਾਲੀ ਸੜਨ ਦੀਆਂ ਘਟਨਾਵਾਂ ਆਈਆਂ ਨੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਕਰਨ ਦੀ ਜਿਹੜੀ ਗੱਲ ਹੈ ਉਹ ਵੀ ਕੀਤੀ ਜਾ ਰਹੀ ਹੈ।
ਜੀ ਹੂੰ ਹੂੰ
ਜੀ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਮਨੋਜ ਤਮਾਮ ਜਾਣਕਾਰੀ ਲਈ।